ਹੀ ਸਤਿਕਾਰਯੋਗ ਸਵਰਨ ਸਿੰਘ ਜੀ ਮੋਗਾ, ਜਿਨ੍ਹਾਂ ਦੀ ਕਵਿਤਾ ਆਪ ਜੀ ਦੇ ਰੂਬਰੂ ਲੈ ਕੇ ਹਾਜ਼ਰ ਹਾਂ। ਇਸ ਕਵਿਤਾ ਵਿੱਚ ਉਹਨਾਂ ਨੇ ਬੜੇ ਹੀ ਖੂਬਸੂਰਤ ਵਿਚਾਰ ਪੇਸ਼ ਕੀਤੇ ਨੇ। ਜੇਕਰ ਅਸੀਂ ਉਹਨਾਂ ਵਿਚਾਰਾਂ ਨੂੰ, ਉਹਨਾਂ ਨਿਯਮਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਲਾਈ ਕਰਦੇ ਹਾਂ ਨਾ, ਤਾਂ ਹਰ ਜਗ੍ਹਾ ਸਤਿਕਾਰ ਪਾਉਂਦੇ ਹਾਂ। ਜਰਾ ਗੌਰ ਕਰਨਾ। ਬੈਠੀਏ ਜਦ ਵੀ ਵਿੱਚ ਸਭਾ ਦੇ, ਬੈਠੀਏ ਜਦ ਵੀ ਵਿੱਚ ਸਭਾ ਦੇ, ਲੱਤ ਤੇ ਲੱਤ ਨਾ ਧਰੀਏ। ਸਦਾ ਕਰੀਏ ਸਤਿਕਾਰ ਗੁਰੂ ਦਾ, ਸਦਾ ਕਰੀਏ ਸਤਿਕਾਰ ਗੁਰੂ ਦਾ, ਨੰਗਾ ਸਿਰ ਨਾ ਕਰੀਏ। ਝੂਠ ਦੀ ਖੱਟੀ ਜੋ ਵੀ ਖਾਵੇ, ਝੂਠ ਦੀ ਖੱਟੀ ਜੋ ਵੀ ਖਾਵੇ, ਨਾ ਹਾਮੀ ਕਦੇ ਵੀ ਭਰੀਏ। ਪੁੱਛੇ ਬਿਨਾਂ ਬਗਾਨੀ ਪੌੜੀ, ਪੁੱਛੇ ਬਿਨਾਂ ਬਗਾਨੀ ਪੌੜੀ, ਕਦੇ ਨਾ ਸੱਜਣਾ ਚੜ੍ਹੀਏ। ਘਰ ਆਪਣੇ ਵੀ ਜਦ ਏ ਵੜਨਾ, ਘਰ ਆਪਣੇ ਵੀ ਜਦ ਏ ਵੜਨਾ, ਸਦਾ ਮਾਰ ਖੰਗੂਰਾ ਵੜੀਏ। ਹੋਵੇ ਨਾਰ ਬੇਗਾਨੀ ਜਿਹੜੀ, ਕਦੇ ਬਾਂਹ ਨਾ ਮੂਰਖਾ ਫੜੀਏ। ਆਪਣੇ ਕੰਮ ਦੀ ਕਦੇ ਵੀ ਸੱਜਣਾ, ਆਪਣੇ ਕੰਮ ਦੀ ਕਦੇ ਵੀ ਸੱਜਣਾ, ਨਾ ਆਪੇ ਹੀ ਸੋਭਾ ਕਰੀਏ। ਦੁੱਖ ਦੇ ਸੁੱਖ ਦੇ ਘਰ ਬੇਗਾਨੇ, ਨਾ ਕਦੇ ਕਿਸੇ ਨਾਲ ਲੜੀਏ। ਕੋਲ ਬੈਠ ਕੇ ਖਤ ਕੋਈ ਲਿਖਦਾ, ਕੋਲ ਬੈਠ ਕੇ ਖਤ ਕੋਈ ਲਿਖਦਾ, ਨਾ ਖਤ ਕਿਸੇ ਦਾ ਪੜ੍ਹੀਏ। ਮੁਸ਼ਕਿਲ ਵੇਲੇ ਕਦੇ ਸਾਥ ਨਾ ਛੱਡੀਏ, ਮੁਸ਼ਕਿਲ ਵੇਲੇ ਕਦੇ ਸਾਥ ਨਾ ਛੱਡੀਏ, ਸਦਾ ਆਣ ਬਰੋਬਰ ਖੜੀਏ। ਕਰਮਾਂ ਨਾਲ ਕਦੇ ਮਿਲੇ ਮੁਹੱਬਤ, ਕਰਮਾਂ ਨਾਲ ਕਦੇ ਮਿਲੇ ਮੁਹੱਬਤ, ਕਦਰ ਗਿੱਲਾ ਸਦਾ ਕਰੀਏ। ਥਾਂ ਥਾਂ ਤੇ ਜੋ ਲਾਏ ਜਰਾਨੇ, ਨਾ ਹੌਕਾ ਉਸ ਲਈ ਭਰੀਏ, ਨਾ ਹੌਕਾ ਉਸ ਲਈ ਭਰੀਏ। ਦਿਖਾ ਹੁਣ ਕੰਮ ਤੇਰਾ।